ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਸੁਰੱਖਿਅਤ ਅਤੇ ਸ਼ਾਂਤਮਈ ਮਾਹੌਲ ਉਪਲਬਧ ਕਰਾਉਣ ਦੀ ਵਚਨਬੱਧਤਾ ਦੇ ਤਹਿਤ ਡੀਜੀਪੀ ਪੰਜਾਬ ਸ਼੍ਰੀ ਗੌਰਵ ਜੱਦਵ ਦੇ ਦਿਸ਼ਾ-ਨਿਰਦੇਸ਼ਾਂ ਅਨੁਸਾਰ ਗੁਰਦਾਸਪੁਰ ਪੁਲਿਸ ਵੱਲੋਂ ਬੀਤੀ ਰਾਤ ਆਪਰੇਸ਼ਨ ਚਤਰਕ ਚਲਾਇਆ ਗਿਆ ਜਿਸ ਵਿੱਚ ਆਈਜੀ ਸ਼੍ਰੀ ਪਰਮਰਾਜ ਸਿੰਘ ਉਮਰਾਨਗਲ ਅਤੇ ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਅ ਆਈਪੀਐਸ ਦੀ ਅਗਵਾਈ ਹੇਠ ਚੱਲੇ ਇੱਕ ਆਪਰੇਸ਼ਨ ਦੇ ਤਹਿਤ ਜ਼ਿਲ੍ਹਾ ਪੁਲਿਸ ਵੱਲੋਂ ਵਕ-ਵਕ ਸੰਵੇਦਨਸ਼ੀਲ ਥਾਵਾਂ ਅਤੇ ਪੁਲਿਸ ਇਲਾਕਿਆਂ ਤੇ ਸੀਨੀਅਰ ਅਧਿਕਾਰੀਆਂ ਵੱਲੋਂ ਚੈਕਿੰਗ ਕਰਨ ਦੇ ਨਾਲ-ਨਾਲ ਸ਼ੱਕੀ ਵਾਰਨਾਂ ਦੀ ਜਾਂਚ ਵੀ ਕੀਤੀ ਗਈ। ਇਸ ਦੌਰਾਨ ਸੀਨੀਅਰ ਅਧਿਕਾਰੀਆਂ ਨੇ ਵਕ-ਵਕ ਨਾਕਿਆਂ ਤੇ ਜਾ ਕੇ ਅਧਿਆਰਣ ਡਿਊਟੀ ਨਿਭਾ ਰਹੇ ਪੁਲਿਸ ਦੇ ਜਵਾਨਾਂ ਦੀ ਹੌਸਲਾ ਵਜਾਈ ਕੀਤੀ ਅਤੇ ਇਹਨਾਂ ਨਾਕਿਆਂ ਦੀ ਪੜਤਾਲ ਵੀ ਕੀਤੀ ਗਈ। ਇਹ ਜੀ आज का जपैशल ऑपरेश है मानयोग डी जी पी साहब पंजाब वालों लॉन्च किया गया और डी जी पी साहब के समेत सारे जिन्हें हैडकुआटर अफसर ने जिला पुलिस कमिश्नरेट्स निकल के सुपरवाइज कर रहे हैं और अज स्पेशल ऑपरेशन जोड़ा है खास करके जोड़ा बॉर्डर एरिया फिरोजपुर तो फाजिलका तरन तारण मजीठा बटाला गुरदासपुर पठानकोट उत्तारा बॉडर अच्छ सील है और असारी फोर्स के नाल चैकिंग कर रहे हैं ਇਵਨ ਜਿਹੜੇ ਪੰਜਾਬ ਦੇ ਬਾਕੀ ਜ਼ਿਲ੍ਹੇ ਵੀ ਨੇ ਉੱਥੇ ਵੀ ਅਜ ਨਾਈਟ ਡੋਮਿਨੇਸ਼ਨ ਚੈਕਪਟੇਸ਼ਨ ਚੱਲੇ ਆ ਤੇ ਸਾਰੇ ਜਿਹੜੇ ਆਫਸਰ ਨੇ ਉਹ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ ਸੋ ਮੈਂ ਅਪੀਲ ਕਰਦਾ ਆ ਆਮ ਪੰਜਾਬ ਦੇ ਲੋਕਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਸੁਰੱਖਿਆ ਵੱਲੋਂ ਅਸੀਂ ਹਮੇਸ਼ਾ ਉਨ੍ਹਾਂ ਦੀ ਸੇਵਾ ਲਈ ਉਨ੍ਹਾਂ ਇਸ ਰੱਖਿਆ ਲਈ ਤਤਪਰ ਆਂ ਔਰ ਹਮੇਸ਼ਾ ਉਨ੍ਹਾਂ ਦੀ ਸੇਵਾ ਹਰ ਸੇ ਖੜੇ ਆ ਖਾਸ ਇਨਪੁਟ ਆ ਕੀ ਨਹੀਂ ਖਾਸ ਇਨਪੁਟ ਨਹੀਂ ਆਸੇ ਰੂਟੀਨ ਦੀ ਚੈਕਿੰਗ ਆ ਰੂਟੀਨ ਦੀ ਚੈਕਿੰਗ ਜਿੱਦਾਂ ਡੀਜੀ ਸਾਹਿਬ ਵੱਲੋਂ ਹੁਕਮ ਹੁੰਦਾ ਉਹਦੇ ਮੁਤਾਬਕ ਅਸੀਂ ਕਰਦੇ ਆਂ ਕਲ ਜਿਹੜਾ ਮਾਈਨ ਬਲਾਸ ਹੋਇਆ ਮਾਈਨ ਬਲਾਸ ਆ ਉਹਦੇ ਬਾਅਦ ਕੀ ਕਹਿਣਾ ਚਾਹੋਗੇ ਮਾਈਨ ਬਲਾਸ ਦੇਖੋ ਪਹਿਲਾਂ ਉਹ ਮੈਂ ਕਿਹਾ ਸੀਗਾ ਵੀ ਇਹ ਸਾਡਾ ਗਵਾਂਧੀ ਮਲਵੇ ਪਾਕਿਸਤਾਨੀ ਐਜੰਸੀ ਹੈਗੀ ਆ ਉਹ ਕੋਈ ਨਾ ਕੋਈ ਸ਼ਰਾਰਤ ਕਰਦੀ ਰਹਿੰਦੀ ਆ ਸੋ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਗੁਰਦਾਸਪੁਰ ਜੀ ਬਮਿਆਲ ਏਰੀਆ ਚ ਵੀ ਹੁੰਦੀਆਂ ਦੀਆਂ ਤੋਂ ਕੋਈ ਅਸੀਂ ਖਬਰਾਂ ਨਾਲ ਹੀ ਕਰੀ ਜੀ ਵਿਜ਼ਿਟ ਕਰਕੇ ਆਏ ਉੱਥੇ ਜਗਾ ਜੀ ਜਾ ਰਹੇ ਆਂ ਜੀ ਰਾਤ ਨੂੰ ਕਿਉਂਕਿ ਸਾਢੇ 10 ਤੋਂ ਸ਼ੁਰੂ ਸੀਗਾ ਮਾਈਨ ਬਲਾਸ ਉੱਤੇ ਜਾ ਰਹੇ ਹਾਂ ਹਾਂ ਜਾਵਾਂਗੇ ਜੀ ਗੱਲਬਤ ਹੋਈ ਪੀ ਸਰ ਅਧਿਕਾਰੀਆਂ ਦੇ ਨਾਲ ਵੀ ਕਿਉਂ ਇਹਦੇ ਇਹ ਦੱਸ ਸਕਦੇ ਕਿਉਂਕਿ ਜ਼ੀਰੋ ਲਾਈ ਉਹ ਤਾਂ ਬੱਡਰ ਦੀ ਡਿਫੈਂਸ ਆਫ ਲਾਈਨ ਲਈ ਹੋਰ ਕੀ ਜਿਹੜੇ ਕੀ ਖਾਸ ਕੀਤਾ ਗਿਆ ਸੀ ਸੈਕੰਡ ਡਿਫੈਂਸ ਆਫ ਲਾਈਨ ਸਾਡੇ 3 ਥਾਣੇ ਬੰਦੇ ਨੇ ਬਰਾਹਪੁਰ ਕਲਾਨੌਰ ਔਰ ਦਰਾੰਗਲਾ ਸਾਡੇ 10 ਨਾਕੇ ਨੇ 10 ਨਾਕਿਆਂ 'ਤੇ ਸਾਡੀ ਫੋਰਸ ਲੱਗੀ ਆ ਨਾਕੇ ਲੱਗੇ ਨੇ ਉਹ ਸੀ ਹੁਣ ਮੈਂ ਔਰ ਐਸ.ਪੀ. ਸਾਹਿਬ ਔਰ ਐਸ.ਪੀ. ਹੈਡਕ quartਰ ਸਾਹਿਬ ਜਾਣੇ ਚਾਹ। ਸਰ ਫਾਰ ਪਬਲਿਕ ਅਵੇਅਰਨਸ ਤੁਹਾਡੇ ਵੱਲੋਂ ਕੀ ਮੈਸੇਜ ਹੈ ਇਸ ਵਕਤ ਜਿਹੜਾ ਪਬਲਿਕ ਪਬਲਿਕ ਵਾਸਤੇ ਇਹ ਪੀਲਾ ਜੀ ਕਿਸੇ ਕੋਈ ਸ਼ੱਕੀ ਬੰਦੇ ਦੀ ਕੋਈ ਹਰਕਤ ਦੇਖਦੇ ਹੋ ਤਾਂ ਲੋਕਲ ਪੁਲਿਸ ਨੂੰ ਇਨਫੋਰਮ ਕਰੋ। ਬਾਕੀ ਅਸੀਂ ਪੰਜਾਬ ਪੁਲਿਸ ਨੂੰ ਸਾਰਿਆਂ ਨੂੰ ਇਹ ਅ ਭਰੋਸਾ ਦਿਨੇ ਕਿ ਅਸੀਂ ਉਹਨਾਂ ਦੀ ਸੇਵਾ ਸੁਰੱਖਿਆ ਵਾਸਤੇ ਹਮੇਸ਼ਾ ਤਤਪਰ ਹਾਂ